ਦੁਨੀਆ ਵਿੱਚ ਔਰਤਾਂ ਨੇ ਔਖੇ ਤੋਂ ਔਖੇ ਕੰਮ ਵੀ ਕਰਕੇ ਵਿਖਾਏ ਨੇ, ਪਰ ਇਸ ਦੇ ਬਾਵਜੂਦ ਆਮ ਧਾਰਨਾ ਮੁਤਾਬਕ ਕਈ ਕੰਮ ਅਜਿਹੇ ਸਨ ਜਿਨ੍ਹਾਂ ਲਈ ਔਰਤਾਂ ਵੱਲੋਂ ਉਹਨਾਂ ਨੂੰ ਕਰਨਾ ਔਖਾ ਮੰਨਿਆ ਜਾਂਦਾ ਸੀ, ਜਾਂ ਇਹੋ ਜਿਹੀ ਇੱਕ ਸੋਚ ਬਣ ਚੁੱਕੀ ਸੀ ਕਿ ਕੁਝ ਕੰਮ ਔਰਤਾਂ ਨਹੀਂ ਕਰ ਸਕਦੀਆਂ। ਇਸੇ ਧਾਰਨਾ ਨੂੰ ਬੜੀ ਮਜ਼ਬੂਤੀ ਨਾਲ ਅਤੇ ਸਫਲਤਾ ਨਾਲ ਚੁਣੌਤੀ ਦਿੱਤੀ ਸੀ ਅਮਰੀਕਾ ਦੀ ਕਿਟੀ ਓ ਨੀਲ ਨਾਂ ਦੀ ਮਹਿਲਾ ਨੇ, ਜਿਸ ਨੂੰ ਕਿਸੇ ਵੇਲੇ ਸਟੰਟ ਕਰਨ ਵਾਲੀ ਅਤੇ ਤੇਜ਼ ਤਰਾਰ ਅੰਦਾਜ਼ ਵਿੱਚ ਗੱਡੀ ਚਲਾਉਣ ਪੱਖੋਂ ਸਮਰੱਥ ਰੇਸ ਡਰਾਈਵਰ ਵਜੋਂ ਦੁਨੀਆ ਦੀ ਸਭ ਤੋਂ ਤੇਜ਼ ਰਫ਼ਤਾਰ ਵਾਲੀ ਔਰਤ ਵਜੋਂ ਵੀ ਮਾਨਤਾ ਮਿਲੀ ਸੀ। ਆਓ ਅੱਜ ਦੇ ਇਸ ਵੀਡੀਓ ਵਿੱਚ ਤੁਹਾਨੂੰ ਜਾਣਕਾਰੀ ਦਿੰਦੇ ਹਾਂ ਅਮਰੀਕਾ ਦੀ ਇਸ ਬਹਾਦਰ ਮਹਿਲਾ ਬਾਰੇ, ਜਿਸ ਦੇ ਜੀਵਨ ਤੋਂ ਬਹੁਤ ਵੱਡੀ ਪ੍ਰੇਰਨਾ ਵੀ ਮਿਲਦੀ ਹੈ। ਕਿਟੀ ਓਨੀਲ ਦਾ ਜਨਮ ਅੱਜ ਦੇ ਹੀ ਦਿਨ ਯਾਨੀ ਚੌਵੀ ਮਾਰਚ ਸੰਨ ਉੱਨੀ ਸੌ ਛਿਆਲੀ ਨੂੰ ਅਮਰੀਕਾ ਦੇ ਟੈਕਸਸ ਦੇ ਕਾਰਪਸ ਕ੍ਰਿਸਟੀ ਇਲਾਕੇ ਵਿਖੇ ਹੋਇਆ, ਪਰ ਉਹਨਾਂ ਦਾ ਬਚਪਨ ਅਤੇ ਉਹ ਸਮਾਂ ਸ਼ੁਰੂ ਤੋਂ ਹੀ ਉਹਨਾਂ ਲਈ ਕਾਫੀ ਸੰਘਰਸ਼ ਅਤੇ ਚੁਣੌਤੀਆਂ ਲੈ ਕੇ ਆਇਆ। ਜਦੋਂ ਉਸ ਦੀ ਉਮਰ ਕੁਝ ਮਹੀਨਿਆਂ ਦੀ ਹੀ ਸੀ ਤਾਂ ਇਸ ਬੱਚੀ ਨੂੰ ਉਸ ਉਮਰੇ ਹੀ ਕਈ ਬਿਮਾਰੀਆਂ ਨੇ ਘੇਰ ਲਿਆ, ਜਿਸ ਕਰਕੇ ਉਸ ਨੂੰ ਬਹੁਤ ਤਿੱਖਾ ਬੁਖਾਰ ਵੀ ਹੋਇਆ ਅਤੇ ਹੌਲੀ-ਹੌਲੀ ਉਸ ਦੀ ਸੁਣਨ ਦੀ ਸ਼ਕਤੀ ਜਾਂਦੀ ਲੱਗੀ। ਇੰਨੀ ਛੋਟੀ ਉਮਰੇ ਸੁਣਨ ਸਮਰੱਥਾ ਤੋਂ ਵਾਂਝੇ ਹੋ ਜਾਣ ਦੇ ਬਾਵਜੂਦ ਕਿਟੀ ਓਨੀਲ ਨੇ ਹਿੰਮਤ ਨਹੀਂ ਹਾਰੀ, ਸਗੋਂ ਇਸ ਨਾਲ ਟਾਕਰਾ ਕਰਨ ਲਈ ਵੀ ਰਾਹ ਲੱਭੇ। ਦੂਜਿਆਂ ਦੀ ਗੱਲ ਸੁਣਨ ਅਤੇ ਸਮਝਣ ਅਤੇ ਆਪਣੀ ਗੱਲ ਦੂਜਿਆਂ ਨੂੰ ਸਮਝਾਉਣ ਲਈ ਉਸ ਨੇ ਸੰਚਾਰ ਦੇ ਨਵੇਂ-ਨਵੇਂ ਤਰੀਕੇ ਸਿੱਖਣੇ ਸ਼ੁਰੂ ਕੀਤੇ। ਇਸ ਤਰ੍ਹਾਂ ਸੁਣਨ ਦੀ ਸਮਰੱਥਾ ਨਾ ਹੋਣ ਦੇ ਬਾਵਜੂਦ ਇਸ ਚੀਜ਼ ਨੂੰ ਕਦੇ ਵੀ ਕਿਟੀ ਓਨੀਲ ਨੇ ਆਪਣੀ ਜ਼ਿੰਦਗੀ ਵਿੱਚ ਰੁਕਾਵਟ ਨਹੀਂ ਬਣਨ ਦਿੱਤਾ। ਬਚਪਨ ਤੋਂ ਹੀ ਲੱਗੀ ਬਿਮਾਰੀ ਕਾਰਨ ਉਸ ਨੂੰ ਬਹੁਤ ਸਾਰੀਆਂ ਚੀਜ਼ਾਂ ਜੋ ਉਹ ਕਰਨਾ ਚਾਹੁੰਦੀ ਸੀ ਉਸ ਤੋਂ ਪਿੱਛੇ ਹਟਣਾ ਪਿਆ, ਪਰ ਇਸ ਦੇ ਬਾਵਜੂਦ ਉਸ ਨੇ ਆਪਣੇ ਉਸ ਸੁਪਨੇ ਨੂੰ ਸਾਕਾਰ ਕਰਨ ਲਈ ਬਹੁਤ ਮਿਹਨਤ ਕੀਤੀ, ਜਿਸ ਸੁਪਨੇ ਵਿੱਚ ਉਸ ਨੇ ਸੋਚਿਆ ਸੀ ਕਿ ਇੱਕ ਨਾ ਇੱਕ ਦਿਨ ਇੱਕ ਪੇਸ਼ੇਵਰ ਐਥਲੀਟ ਬਣਨਾ ਹੈ। ਬਸ ਇੱਥੋਂ ਹੀ ਸ਼ੁਰੂ ਹੁੰਦਾ ਹੈ ਕਿਟੀ ਓਨੀਲ ਦੀ ਸਫਲਤਾ ਦਾ ਦੌਰ। ਉਸ ਨੇ ਜਲਦੀ ਹੀ ਖੇਡਾਂ ਪ੍ਰਤੀ ਆਪਣੇ ਆਪ ਨੂੰ ਤਿਆਰ ਕਰਨਾ ਸ਼ੁਰੂ ਕੀਤਾ। ਮੋਟਰਸਾਈਕਲ ਰੇਸਿੰਗ ਵਿੱਚ ਕਿਟੀ ਓਨੀਲ ਨੇ ਸ਼ੁਰੂਆਤੀ ਰੁਝਾਨ ਨੂੰ ਅੱਗੇ ਤੋਰਿਆ। ਇਸ ਤੋਂ ਬਾਅਦ ਐਕਸ਼ਨ ਅਤੇ ਸਟੰਟ ਪ੍ਰਤੀ ਆਪਣੇ ਸ਼ੌਕ ਨੂੰ ਵੀ ਉਸ ਨੇ ਅੱਗੇ ਤੋਰਨਾ ਸ਼ੁਰੂ ਕੀਤਾ ਅਤੇ ਜਲਦੀ ਹੀ ਖਤਰਨਾਕ ਤੋਂ ਖਤਰਨਾਕ ਸਟੰਟ ਕਰਨ ਵਿੱਚ ਵੀ ਮੁਹਾਰਤ ਹਾਸਲ ਕਰ ਲਈ।
ਬਹੁਤ ਉੱਚੀ ਕਿਸੇ ਥਾਂ ਤੋਂ ਹੇਠਾਂ ਛਾਲ ਮਾਰਨੀ ਅਤੇ ਇਸ ਤਰ੍ਹਾਂ ਦਾ ਸਟੰਟ ਕਰਨਾ ਕਿਟੀ ਓਨੀਲ ਲਈ ਇੱਕ ਆਮ ਗੱਲ ਬਣ ਗਿਆ। ਇਸ ਤੋਂ ਇਲਾਵਾ ਉੱਚੀ ਉਡਾਣ ਵਿੱਚ ਪਹੁੰਚੇ ਹੈਲੀਕਾਪਟਰ ਤੋਂ ਹੇਠਾਂ ਆਉਣਾ ਵੀ ਕਿਟੀ ਓਨੀਲ ਨੇ ਕਾਫੀ ਆਸਾਨੀ ਨਾਲ ਕਰਕੇ ਵਿਖਾਉਣਾ ਸ਼ੁਰੂ ਕਰ ਦਿੱਤਾ। ਫਿਰ ਇੱਕ ਸਮਾਂ ਅਜਿਹਾ ਵੀ ਆਇਆ ਜਦੋਂ ਹਾਲੀਵੁੱਡ ਦੀਆਂ ਕੁਝ ਪ੍ਰਸਿੱਧ ਫਿਲਮਾਂ ਵਿੱਚ ਕਿਟੀ ਓਨੀਲ ਨੇ ਸਟੰਟ ਡਬਲ ਵਜੋਂ ਕੰਮ ਕਰਨਾ ਸ਼ੁਰੂ ਕੀਤਾ, ਭਾਵ ਜਿੱਥੇ ਫਿਲਮ ਦੇ ਮੁੱਖ ਕਲਾਕਾਰ ਦੀ ਥਾਂ ਸਟੰਟ ਦੇ ਮਾਹਿਰ ਲੋਕ ਜਿਹੜੇ ਨੇ ਉਹ ਉਸ ਸੀਨ ਨੂੰ ਨਿਭਾਉਂਦੇ ਨੇ। ਸਭ ਤੋਂ ਵੱਡੀ ਮਾਣ ਦੀ ਗੱਲ ਇਹ ਸੀ ਕਿ ਹਾਲੀਵੁੱਡ ਦੇ ਚੋਟੀ ਦੇ ਸਟੰਟ ਕਲਾਕਾਰਾਂ ਅਤੇ ਮਾਹਿਰਾਂ ਦੀ ਜਥੇਬੰਦੀ ਸਟੰਟਸ ਅਨਲਿਮਟਿਡ ਵਿੱਚ ਥਾਂ ਬਣਾਉਣ ਵਾਲੀ ਉਹ ਪਹਿਲੀ ਮਹਿਲਾ ਸਨ। ਇਸ ਤੋਂ ਸਾਬਤ ਹੁੰਦਾ ਹੈ ਕਿ ਕਿਟੀ ਓਨੀਲ ਨੇ ਉਸ ਖੇਤਰ ਵਿੱਚ ਆਪਣੇ ਲਈ ਵੱਖਰਾ ਮੁਕਾਮ ਬਣਾਇਆ ਜਿੱਥੋਂ ਤੱਕ ਕੋਈ ਵੀ ਮਹਿਲਾ ਨਹੀਂ ਸੀ ਪਹੁੰਚੀ। ਇਸ ਤੋਂ ਬਾਅਦ ਕਿਟੀ ਓਨੀਲ ਨੇ ਰਫ਼ਤਾਰ ਦੀ ਖੇਡ ਵਿੱਚ ਆਪਣੇ ਸ਼ੌਕ ਨੂੰ ਅੱਗੇ ਤੋਰਿਆ ਅਤੇ ਇੱਕ ਸਮਾਂ ਅਜਿਹਾ ਵੀ ਆਇਆ ਜਦੋਂ ਕਿਟੀ ਓਨੀਲ ਨੂੰ ਦੁਨੀਆ ਦੀ ਸਭ ਤੋਂ ਤੇਜ਼ ਰਫ਼ਤਾਰ ਮਹਿਲਾ ਦਾ ਸਨਮਾਨ ਦਿੱਤਾ ਗਿਆ, ਅੰਗਰੇਜ਼ੀ ਵਿੱਚ ਜਿਸ ਨੂੰ ਕਿਹਾ ਗਿਆ ਦ ਫਾਸਟੈਸਟ ਵੂਮਨ ਅਲਾਈਵ। ਇਸ ਦਾ ਭਾਵ ਇਹ ਸੀ ਕਿ ਕਿਟੀ ਓਨੀਲ ਨੇ ਗੱਡੀ ਨੂੰ ਪੰਜ ਸੌ ਬਾਰਾਂ ਮੀਲ ਪ੍ਰਤੀ ਘੰਟੇ ਦੀ ਰਫ਼ਤਾਰ ਨਾਲ ਚਲਾਉਂਦਿਆਂ ਇੱਕ ਨਵਾਂ ਰਿਕਾਰਡ ਬਣਾਇਆ ਅਤੇ ਇਸ ਤੋਂ ਪਹਿਲਾਂ ਜੋ ਰਿਕਾਰਡ ਸੀ ਉਹ ਦੋ ਸੌ ਮੀਲ ਪ੍ਰਤੀ ਘੰਟਾ ਦੇ ਫਰਕ ਨਾਲ ਉਹਨਾਂ ਨੇ ਬਿਹਤਰ ਕਰਕੇ ਵਿਖਾਇਆ। ਜਦੋਂ ਉਹਨਾਂ ਨੇ ਔਰਤਾਂ ਵੱਲੋਂ ਸਭ ਤੋਂ ਤੇਜ਼ ਰਫ਼ਤਾਰ ਵਿੱਚ ਗੱਡੀ ਚਲਾਉਣ ਦਾ ਰਿਕਾਰਡ ਬਣਾਇਆ ਤਾਂ ਆਮ ਗੱਲ ਉਸ ਵੇਲੇ ਪ੍ਰਚਲਿਤ ਹੋ ਗਈ ਕਿ ਜਲਦੀ ਹੀ ਇਹ ਪ੍ਰਤਿਭਾਸ਼ਾਲੀ ਲੜਕੀ ਮਰਦਾਂ ਦਾ ਰਿਕਾਰਡ ਵੀ ਤੋੜੇਗੀ, ਪਰ ਬਦਕਿਸਮਤੀ ਨਾਲ ਇਹ ਮੌਕਾ ਉਹਨਾਂ ਨੂੰ ਦਿੱਤਾ ਨਹੀਂ ਗਿਆ ਅਤੇ ਉਹਨਾਂ ਨੂੰ ਇਸ ਵਰਗ ਵਿੱਚ ਹੀ, ਭਾਵ ਮਹਿਲਾ ਵਰਗ ਵਿੱਚ ਹੀ ਸੀਮਤ ਰੱਖਿਆ ਗਿਆ ਅਤੇ ਪੁਰਸ਼ਾਂ ਦਾ ਰਿਕਾਰਡ ਤੋੜਨ ਲਈ ਉਹਨਾਂ ਨੂੰ ਇਹ ਮੌਕਾ ਨਹੀਂ ਦਿੱਤਾ ਗਿਆ, ਕਿਉਂਕਿ ਉਸ ਵੇਲੇ ਦੇ ਪ੍ਰਬੰਧਕ ਚਾਹੁੰਦੇ ਸੀ ਕਿ ਇੱਕ ਪੁਰਸ਼ ਡਰਾਈਵਰ ਦਾ ਰਿਕਾਰਡ ਬਣਿਆ ਰਹੇ। ਇਸ ਸੰਬੰਧੀ ਕਿਟੀ ਓਨੀਲ ਅਤੇ ਉਹਨਾਂ ਦੇ ਸਮਰਥਕਾਂ ਵੱਲੋਂ ਕਾਨੂੰਨੀ ਚਾਰਾਜੋਈ ਵੀ ਕੀਤੀ ਗਈ, ਪਰ ਇਸ ਦੇ ਬਾਵਜੂਦ ਉਹਨਾਂ ਨੂੰ ਮੌਕਾ ਨਹੀਂ ਦਿੱਤਾ ਗਿਆ। ਪਰ ਇਸ ਦੇ ਬਾਵਜੂਦ ਕਿਟੀ ਓਨੀਲ ਨੇ ਆਪਣੇ ਇਸ ਸੁਪਨੇ ਨੂੰ ਜਾਰੀ ਰੱਖਿਆ ਅਤੇ ਹੋਰ ਵੀ ਕਈ ਖੇਤਰਾਂ ਵਿੱਚ ਨਵੇਂ ਰਿਕਾਰਡ ਬਣਾਏ। ਅੱਗੇ ਜਾ ਕੇ ਉਹਨਾਂ ਦੀ ਇਸ ਪ੍ਰੇਰਨਾਮਈ ਜ਼ਿੰਦਗੀ ਦੇ ਉੱਪਰ ਕਈ ਫਿਲਮਾਂ ਦਾ ਨਿਰਮਾਣ ਵੀ ਹੋਇਆ ਅਤੇ ਅੱਜ ਭਾਵੇਂ ਕਿਟੀ ਓਨੀਲ ਇਸ ਦੁਨੀਆ ਉੱਤੇ ਨਹੀਂ, ਪਰ ਉਹਨਾਂ ਵੱਲੋਂ ਇਸ ਖੇਤਰ ਵਿੱਚ ਪਾਈ ਪਿਰਤ ਔਰਤਾਂ ਲਈ ਇੱਕ ਨਵਾਂ ਰਾਹ ਦਸੇਰਾ ਸਾਬਤ ਹੋਈ ਅਤੇ ਉਹਨਾਂ ਤੋਂ ਬਾਅਦ ਅਨੇਕਾਂ ਔਰਤਾਂ ਨੇ ਇਸ ਖੇਤਰ ਵਿੱਚ ਆਪਣਾ ਨਾਂ ਬਣਾਉਣਾ ਸ਼ੁਰੂ ਕੀਤਾ। ਪਰ ਸਟੰਟ ਕਰਨ ਦੇ ਖੇਤਰ ਵਿੱਚ ਅਤੇ ਤੇਜ਼ ਰਫ਼ਤਾਰ ਪੇਸ਼ੇਵਰ ਰੇਸ ਡਰਾਈਵਿੰਗ ਦੇ ਖੇਤਰ ਵਿੱਚ ਕਿਟੀ ਓਨੀਲ ਨੇ ਸਭ ਤੋਂ ਪਹਿਲਾਂ ਇੱਕ ਮੀਲ ਪੱਥਰ ਗੱਡਿਆ, ਜਿਸ ਲਈ ਉਹਨਾਂ ਨੂੰ ਅੱਜ ਵੀ ਚੇਤੇ ਕੀਤਾ ਜਾਂਦਾ ਹੈ।